ਮੁੰਡਾ ਇੱਕ ਨਸ਼ੇ ਤੇ ਆ ਜੀ, ਇੱਕ ਚਿੱਟੇ ਤੇ ਆ। ਦੋ ਲੜਕੇ ਸੀ, ਇੱਕ ਚਿੱਟੇ ਤੇ ਆ, ਇੱਕ ਵਿਚਾਰਾ ਅਜੇ ਛੋਟਾ।
ਸੋ ਇਹ ਤਸਵੀਰ ਹੈ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਹੋਰੀ ਪਹੁੰਚੇ ਹੋਏ ਨੇ ਤਾਂ ਤਸਵੀਰਾਂ।
ਸਾਂਝਾ ਕਰਨ ਵਾਸਤੇ ਪਹਿਲੇ ਮੈਨੂੰ ਅਫਸੋਸ ਕਰ ਲਿਆ ਜੋ ਸਾਨੂੰ
ਕਿੱਥੇ ਦੀਪਕ ਬਾਜਵਾ ਸਾਹਿਬ, ਲੱਗਦਾ ਕਿ
ਇੱਕ ਬਹੁਤ ਵੱਡਾ, ਪਹਿਲੇ ਸਾਨੂੰ ਇੱਕ ਵਾਰ ਅਫਸੋਸ ਕਰ ਲੈਣ ਦਿਓ। ਮੈਂ ਬਾਹਰ ਵੀ ਇਸ ਮੌਜੂਦਾ ਸਰਕਾਰ ਨੂੰ ਰਿਸਪੌਂਸਿਬਲ ਸਮਝਣਾ।
ਜੀ ਜੀ ਹਾਂਜੀ ਹਾਂਜੀ।
ਇਹਦੇ ਵਾਸਤੇ ਡਾਇਰੈਕਟਲੀ ਆਪ ਰਿਸਪੌਂਸਿਬਲ ਹੈ, ਭਗਵੰਤ ਮਾਨ ਰਿਸਪੌਂਸਿਬਲ ਹੈ, ਹਰਪਾਲ ਚੀਮਾ ਰਿਸਪੌਂਸਿਬਲ। ਅਸੀਂ ਮੌਕੇ ਤੇ ਹਰਪਾਲ ਸਿੰਘ ਚੀਮੇ ਦੇ ਅਸਤੀਫੇ ਦੀ, ਐਕਸਾਈਜ਼ ਮਿਨਿਸਟਰ ਦੀ ਮੰਗ ਕਰ
ਬਾਜਵਾ ਜੀ ਸਾਹਿਬ, ਪਰਿਵਾਰ ਨੂੰ ਮਿਲੇ ਜੇ? ਦੋ ਬੱਚੇ ਆ, ਦੋ ਨਹੀਂ, ਆ ਪਰਿਵਾਰ ਨੂੰ ਮਿਲੇ ਜੇ ਤੁਸੀਂ?
ਦੋ ਮਿੰਟ ਪਹਿਲੇ ਮੈਨੂੰ
ਬਾਜਵਾ ਸਾਹਿਬ, ਬੱਚਿਆਂ ਨੂੰ ਮਿਲੇ, ਪਰਿਵਾਰ ਨੂੰ ਮਿਲੇ ਜੇ? ਇਹਨਾਂ ਦੋ ਬੱਚਿਆਂ ਨਸ਼ੇ ਤੇ ਲੱਗੇ, ਕੀ ਕਹਿਣਾ ਚਾਹੁੰਦੇ?
2020 ਦੇ ਵਿੱਚ ਵੀ ਮੌਤਾਂ ਹੋਈਆਂ ਸੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਉਦੋਂ ਸਰਕਾਰ ਕਾਂਗਰਸ
ਮੇਰੀ ਗੱਲ ਸੁਣੋ, ਅੱਜ ਕਿਹਦੀ ਸਰਕਾਰ ਹੈ? ਆਪਾਂ ਅੱਜ ਦੀ ਗੱਲ ਕਰੀਏ।
ਪਰ ਇਸ ਸਰਕਾਰ ਨੇ ਵੀ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜੀ।
ਚਲੋ ਇੱਕ ਮਿੰਟ, 2 ਮਿੰਟ ਸਾਨੂੰ ਮਿਲ ਤੇ ਲੈਣ ਦਿਓ। ਠੀਕ ਹੈ ਬੰਦਿਆਂ ਦਾ।
ਜਿਹੜੀ ਜੀ ਫੋਨ
ਅੱਗੇ ਹੋ ਸਰਪੰਚ ਇਹ ਦੱਸੋ ਕਿੱਥੇ ਨੇ, ਦੱਸੋ। ਇੱਕ ਮਿੰਟ ਯਾਰ, ਹਰਦੀਪ ਕਿੱਥੇ ਨੇ ਬੰਦੇ? ਬਹੁਤ ਅਫਸੋਸ ਹੋਇਆ, ਬਹੁਤ ਮਾੜੀ ਗੱਲ ਹੋਈ ਹੈ।
ਬਾਹਰ ਜਾ ਕੇ, ਬਾਹਰ ਜਾ ਕੇ, ਬਾਹਰ ਜਾ ਕੇ, ਬਾਹਰ ਜਾ ਕੇ।
ਥੋੜਾ ਜਿਹਾ ਬਾਹਰ ਜਾ ਕੇ, 2 ਮਿੰਟ ਬਾਹਰ, ਇੱਕ ਬਾਹਰ ਕਰ ਲਿਆ।
ਯਾਰ, ਕੀ ਕਰਨ ਦੇ?
ਜਗ੍ਹਾ ਬਣਾਈ ਆ ਅੱਗੇ, ਜਗ੍ਹਾ ਬਣਾਈ ਆ।
ਹਾਂਜੀ ਸਰ, ਕੀ ਕਹਿਣਾ?
ਉਹ ਜਗ੍ਹਾ ਬਣਾਈ ਹੈ, ਤੁਹਾਡੇ ਕਹਿਣ ਤੇ ਬਣਾਈ ਹੈ ਜਗ੍ਹਾ।
ਮਾੜੇ ਮਾੜੇ, ਇੱਕ ਮਿੰਟ, ਮਾੜੇ ਮਾੜੇ। ਹਾਂਜੀ, ਬਾਜਵਾ ਸਾਹਿਬ ਪਹੁੰਚੇ ਜੈਸੇ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇੱਕ ਮਿੰਟ।
ਹਾਂਜੀ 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 ਹਾਂਜੀ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਡਾਇਰੈਕਟ ਰਿਸਪੌਂਸਿਬਿਲਿਟੀ ਆਪ ਦੀ ਸਰਕਾਰ ਦੀ ਹੈ।
ਹਾਂਜੀ।
ਹੁਣ ਤੇ ਸਾਰੇ ਅਫੀਸ਼ੀਅਲ ਦੱਸ ਰਹੇ ਨੇ ਅਸੀਂ ਬੰਦੇ ਗ੍ਰਿਫਤਾਰ ਕਰ ਲਏ ਨੇ। ਸਾਡਾ ਕਹਿਣਾ ਹੈ ਕਿ ਕਈ ਸਾਲਾਂ ਦੀ ਇਹ ਚੀਜ਼ ਵਿਕ ਰਹੀ ਹੈ, ਉਦੋਂ ਅਜੇ ਤੱਕ ਕਿਉਂ ਇਹਨਾਂ ਨੂੰ ਬੰਦ ਨਹੀਂ ਕੀਤਾ? ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਮਕਸਦ ਕੀ ਹੋਇਆ? ਅੱਜ ਗਰਾਊਂਡ ਰਿਐਲਿਟੀਜ਼ ਤੁਹਾਨੂੰ ਪਤਾ ਲੱਗ ਗਈਆਂ। ਇੱਕ ਰਾਤ ਦੇ ਵਿੱਚ ਮਜੀਠੇ ਹਲਕੇ 'ਚ 16 ਆਦਮੀਆਂ ਦੀ ਮੌਤਾਂ ਹੋ ਚੁੱਕੀਆਂ ਨੇ, 8 ਤੋਂ 10 ਕ੍ਰਿਟੀਕਲ ਹਾਲਤ 'ਚ ਪਏ। ਤੋ that means it's a complete failed government. ਇਹਨਾਂ ਦੀ ਇੰਟੈਲੀਜੈਂਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ, ਗਰੀਬ ਲੋਕ ਨੇ ਵਿਚਾਰੇ ਸਾਰੇ।
ਕਈਆਂ ਦੇ ਬੱਚੇ ਹੀ ਰਹਿ ਗਏ ਇਕੱਲੇ, ਮਾਂ ਪਿਓ।
ਕ੍ਰੀਮੇਸ਼ਨ ਵੀ ਹੋ ਚੁੱਕੀ ਬਾਜਵਾ ਸਾਹਿਬ।
ਕ੍ਰੀਮੇਸ਼ਨ ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤਾਂ ਸਰਕਾਰ ਹੀ ਦੱਸੇਗੀ ਜੀ। Do they want to cover it?
ਅੰਕੜੇ ਘੱਟ ਕਰਨ ਦੀ ਕੋਸ਼ਿਸ਼ ਹੈ, ਬਚਾਉਣ ਦੀ ਕੋਸ਼ਿਸ਼ ਹੈ।
ਹਾਂਜੀ।
ਅੰਕੜੇ।
ਦੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ, ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ। ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ, ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ। ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ।
ਬਾਜਵਾ ਸਾਹਿਬ, ਕਾਂਗਰਸ ਸੀਐਮ ਸਾਹਿਬ ਹੁਣੇ ਹੁਣੇ ਐਸਐਚਓ ਤੇ ਡੀਐਸਪੀ ਜਿਹੜਾ ਸਸਪੈਂਡ ਕਰ ਦਿੱਤੇ ਨੇ ਜੀ। ਹੁਣੇ ਹੁਣੇ ਕੀਤੇ ਨੇ, ਆਰਡਰ ਆ ਗਏ ਜੀ।
ਯਾਰ, ਉਹ ਕਿਸੇ ਨੂੰ ਸਸਪੈਂਡ ਕਰਨਾ ਨਾ ਕਰਨਾ, ਉਹ ਤਾਂ ਸਰਕਾਰ ਦਾ ਕੰਮ ਹੈ ਨਾ, ਮੇਰਾ ਕੰਮ ਹੈ।
ਬਾਜਵਾ ਸਾਹਿਬ, ਕਾਂਗਰਸ ਦੀ ਸਰਕਾਰ
16 फूज की ट्रेजेडी के साथ, शराब की ट्रेजेडी के साथ मौत मजीठा असेंबली हलके में हो चुकी है।
और मैं डायरेक्टली रिस्पॉन्सिबल इन मौतों के लिए आपकी सरकार को समझता हूं। आज इधर चीफ मिनिस्टर आ रहे हैं, मैं चीफ मिनिस्टर साहब को इधर से पूछना चाहूंगा, आप होम मिनिस्टर हो, आपके एक्साइज मिनिस्टर है चीमा साहब, जिम्मेवारी किसकी बनती है? मैं समझता हूं पहली जिम्मेवारी इसमें एक्साइज मिनिस्टर की। एक्साइज मिनिस्टर हरपाल सिंह चीमा, जो फाइनेंस मिनिस्टर भी हैं, उनको इमीडिएटली इस्तीफा देना चाहिए। He is directly responsible and as Home Minister, Chief Minister क्योंकि होम का और पुलिस का इंचार्ज है, he is directly responsible for what has happened. तो इसलिए आपकी ये गवर्नमेंट जो है, मॉरली कोई जिम्मेवारी अपनी समझते हैं तो he must immediately resign as the Excise Minister of Punjab.
Bajwa ਸਾਹਿਬ, ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ, ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ, ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ।
ਦੇਖੋ, ਇੱਕ ਸਿੱਧੀ ਗੱਲ ਸਮਝ ਲਓ, ਡਾਇਰੈਕਟਲੀ ਇਹਦੇ ਵਾਸਤੇ ਅਸੀਂ ਆਪ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ। ਇਹ ਲਾਅ ਐਂਡ ਆਰਡਰ ਨਾਲ ਹੀ ਤਾਲੁਕ ਰੱਖਦੇ। ਇਹ ਜਿਹੜਾ ਯੁੱਧ ਦੇ ਖਿਲਾਫ, ਇਹ ਨਸ਼ੇ ਦੇ ਖਿਲਾਫ ਯੁੱਧ ਦੀ ਵੱਲੋਂ ਹੋਲਡ ਕਰ ਰਹੇ ਆ ਹਰਪਾਲ ਚੀਮਾ, he should resign immediately. ਜੇ ਉਹਦੇ 'ਚ ਕੋਈ ਮੋਰਲ ਕੋਈ ਗੱਲ ਹੈ, ਰਿਜ਼ਾਈਨ ਕਰੇ ਤੇ ਅਸਲ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਿਰੀ ਉਹਨਾਂ ਦੀਆਂ ਨਾ ਹੋਣ। ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇਖ ਥੱਲੇ ਹੁੰਦੀ, ਉਹਨਾਂ ਤੇ ਕਾਰਵਾਈ ਕੀਤੀ। ਦੱਸੋ, ਬੰਦੇ ਤੇ ਇਹ ਪਿਛਲੇ 3 ਸਾਲਾਂ ਦੇ ਨਹੀਂ, ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹ ਕਿੱਥੇ ਨੇ?
ਪਰ ਬਾਜਵਾ ਸਾਹਿਬ,
ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹਨਾਂ ਦੀ ਰਿਸਪੌਂਸਿਬਿਲਿਟੀ ਕੋਈ ਨਹੀਂ?
ਪਰ ਬਾਜਵਾ ਸਾਹਿਬ, ਹਰ ਸਰਕਾਰ ਦੇ ਵਿੱਚ ਇਹ ਕਾਂਡ ਹੋਣੇ ਸ਼ੁਰੂ ਹੋ ਗਏ, ਅਕਾਲੀ ਦਲ 'ਚ ਵੀ ਹੋਏ, ਕਾਂਗਰਸ।
ਅੱਜ ਇੱਥੇ ਮੁੱਖ ਮੰਤਰੀ ਤੁਸੀਂ ਗੱਲ ਮੇਰੀ ਸੁਣੋ, ਬਾਕੀ ਸਰਕਾਰਾਂ ਦੀ ਗੱਲ ਛੱਡੋ, ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਿਟੀ ਦੀ ਗੱਲ ਕਰਦੇ। ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਜੀ?
ਹੁਣ ਸੀਐਮ ਸਾਹਿਬ ਆ ਰਹੇ ਨੇ, ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ ਹੈ, ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ। ਕੀ ਜਿਹੜੇ ਚਲੋ ਜਿਨ੍ਹਾਂ ਦੀ ਡੈਥ ਹੋ ਗਈ, ਕਿੰਨੀ ਕੰਪਨਸੇਸ਼ਨ ਚਾਹੀਦਾ ਜੀ?
ਮੇਰੀ ਗੱਲ ਸੁਣੋ, ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ। ਗਰੀਬ ਲੋਕ ਨੇ, ਅਸੀਂ ਚਾਹੁੰਦੇ ਹਾਂ ਕੰਪਨਸੇਸ਼ਨ ਦਿੱਤੀ ਜਾਏ, ਬਟ ਕੰਪਨਸੇਸ਼ਨ ਨਾਲੋਂ ਵੱਧ ਜ਼ਰੂਰੀ ਤੇ ਇਹ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ। ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ, ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਸ, ਉਹਨਾਂ ਨੂੰ ਇਹਦਾ ਪਤਾ ਨਹੀਂ?
ਜਿਨ੍ਹਾਂ ਦੀ, ਬਾਜਵਾ ਸਾਹਿਬ, ਜਿਨ੍ਹਾਂ ਦੀ ਡੈਥ, ਜਿਨ੍ਹਾਂ ਦੇ ਘਰ ਡੈਥ
ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ
ਜਿਹੜੇ ਭੰਗਾਲੀ, ਬਾਜਵਾ ਸਾਹਿਬ, ਭੰਗਾਲੀ ਕਲਾਂ 'ਚ ਜਿਹੜੀ ਡੈਥ ਹੋਈ ਹੈ, ਜਿਹੜੀ
ਮੌਜੂਦਾ ਲੀਡਰ
ਦੇਖੋ, ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ, ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪੌਂਸਿਬਲ ਤੇ ਭਗਵੰਤ ਨੂੰ ਤੇ ਇੱਥੋਂ ਦੇ ਚੀਮੇ ਨੂੰ ਰਿਸਪੌਂਸਿਬਲ।
ਜਿਹੜੇ ਭੰਗਾਲੀ ਕਲਾਂ ਦੇ ਵਿੱਚ
ਦਿੱਤਾ ਜਾ ਰਿਹਾ ਉਹਨਾਂ ਤੇ।
ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਮਿੰਟ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਕੱਲ੍ਹ ਹੀ ਕਰ ਦਿੱਤਾ ਗਿਆ ਤਾਂ ਕਿ ਗੱਲ
ਕੁਝ ਦੇ ਸੰਸਕਾਰ ਕੱਲ੍ਹ ਵੀ ਕੀਤੇ ਗਏ ਨੇ।
ਗੱਲ ਸੁਣੋ, ਇਹ ਚੀਜ਼ ਤੁਸੀਂ ਆਪ ਹੀ ਦੱਸ ਰਹੇ ਹੋ।
ਐਵੇਂ ਨਾ ਹੋਵੇ।
ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ। ਨਹੀਂ, ਪੋਸਟਮਾਰਟਮ ਨਹੀਂ ਹੋਇਆ ਤੇ ਤੁਸੀਂ ਆਪਣੇ ਆਪ ਸਮਝ ਲਓ। ਅੱਜ ਇੱਥੇ ਚੀਫ ਮਿਨਿਸਟਰ ਦਾ ਆਣਾ welcome ਹੀ, ਆਣਾ ਚਾਹੀਦਾ।
ਪਰ ਲੋਕ ਕਹਿ ਰਹੇ ਕਿ ਅਸੀਂ ਸ਼ਰੇਆਮ
ਜਿਨ੍ਹਾਂ ਦੀ ਡੈਥ ਹੋਈ ਨੇ, ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਐਲਓ।